ਬੇਬੇ।
ਹਾਂ।
ਭੈਣ ਨੂੰ ਕਹਿੰਦੀ ਨਾ ਰੱਖੜੀ ਬੰਨ ਜਾਂਦੀ।
ਰੱਖੜੀ ਆ ਗਈ?
ਤੇ ਹੋਰ ਹੁਣ ਰੱਖੜੀ ਤਾਂ ਆ ਗਈ।
ਅੱਛਾ।
ਹਾਂ, ਤੈਨੂੰ ਨਹੀਂ ਪਤਾ ਕੈਸਾ ਹੋ ਗਿਆ।
ਮੈਨੂੰ ਤਾਂ ਪਤਾ ਹੀ ਨਹੀਂ, ਯਾਦ ਹੀ ਨਹੀਂ ਮੇਰੇ ਤਾਂ।
ਆਹੋ, ਰੱਖੜੀ ਵੇਲੇ ਤਾਂ ਤੂੰ ਭੁੱਲ ਹੀ ਜਾਂਦੀ ਹੈ, ਤੇਰੇ ਸੰਧਾਰਾ ਤਾਂ ਯਾਦ ਹੁੰਦਾ ਹੈ, ਜੇ ਕੁੜੀ ਨੂੰ ਸੰਧਾਰਾ ਦੇ ਕੇ ਆਉਣਾ ਹੁੰਦਾ ਹੈ, ਜੇ ਰੱਖੜੀ ਬੰਨਣੀ ਹੁੰਦੀ ਉਹ ਤੂੰ ਭੁੱਲ ਜਾਂਦੀ ਹੈ।
ਲੈ ਫਿਰ ਮੈਂ ਦੱਸ ਦੇ, ਮੈਂ ਉਹਨੂੰ ਫੋਨ ਕਰ ਦੇਣੀ ਆ।
ਕਰਦੇ ਫੋਨ, ਨਾਲੇ ਉਹਨੂੰ ਐਂ ਕਹਿ ਦੀ ਉਹ ਜਿਹੜਾ ਤਾਗਾ ਜਿਹਾ ਲੈ ਕੇ ਆਉਂਦੀ ਉਹ ਨਾ ਲੈ ਕੇ ਆਵੇ, ਚਾਂਦੀ ਦੀ ਰੱਖੜੀ ਲੈ ਕੇ ਆਵੇ ਵਧੀਆ।
ਹਾਂ। ਹਾਂ। ਅੱਛਾ।
ਆਹੋ, ਦੇਣ ਵੇਲੇ ਭਰਾ ਤਾਂ ਦੋ ਹਜ਼ਾਰ ਰੁਪਇਆ ਦੇ ਦਿੰਦਾ, ਕਦੇ ਚਾਰ ਦੇ ਦਿੰਦਾ, ਤੇ ਉਹ ਮਾੜਾ ਤਾਗਾ ਜਿਹਾ ਬੰਨ ਜਾਂਦੀ ਹੈ।
ਫਿਰ ਕੁੜੀਆਂ ਤਾਂ ਹੀ ਲਿਆਉਂਦੀਆਂ ਹੁੰਦੀਆਂ ਧਾਗਾ ਜਾਂ ਫਿਰ ਤੂੰ ਤਾਂ ਹੁਣ ਐ ਮੰਗਦੀ ਆ ਵੀ ਸੋਨੇ ਦੀ ਬਣ ਜੇ।
ਚਾਂਦੀ ਦੀ ਕਹਿ ਬੇਬੇ, ਮੈਂ ਕਿੱਥੇ ਸੋਨੇ ਦੀ ਮੰਗੀ ਹੈ।
ਅਬੇ ਤਾਂ ਹੀ ਸੁਣਾਉਣੀ ਹੈ ਪੈਸੇ।
ਸੁਣਾਈ ਤਾਂ ਫਿਰ ਕਰਨੀ ਪੈਂਦੀ ਜਦੋਂ ਤੂੰ ਸੁਣਾਉਣੀ ਹੁੰਦੀ ਹੈ, ਤੂੰ ਵੀ ਸੁਣਾਉਣੀ ਹੁੰਦੀ ਹੈ ਜਦੋਂ ਮੈਂ ਆਦ ਪੇਕੀ ਜਾਂਦੀ ਹੁੰਦੀ ਆ। ਭਰਾ ਦੇ ਚਾਂਦੀ ਦੀ ਰੱਖੜੀ ਬੰਨ ਕੇ ਆਈ ਸੀ ਪਿਛਲੀ ਵਾਰ।
ਅੱਛਾ।
ਜਾਂਦੀ ਨੂੰ ਐ ਕਹਿਤਾ ਸੀ ਪੰਜ ਹਜ਼ਾਰ ਰੁਪਇਆ ਲਿਆਈ ਆਦੇ ਭਰਾ ਤੋਂ, ਚਾਂਦੀ ਦੀ ਰੱਖੜੀ ਤਾਂ ਲੈ ਗਈ। ਤੇ ਹੁਣ ਜਦੋਂ ਤੇਰਾ ਮੁੰਡਾ ਪੰਜ ਹਜ਼ਾਰ ਰੁਪਇਆ ਦਿੰਦਾ, ਤੂੰ ਕਹਿੰਦੀ ਆ ਮੇਰੀ ਧੀ ਧਾਗਾ ਬੰਨ ਜੂ। ਮੈਨੂੰ ਵੀ ਚਾਂਦੀ ਦੀ ਰੱਖੜੀ ਚਾਹੀਦੀ ਹੈ ਕਿ ਮੈਂ ਤੈਨੂੰ ਦੱਸਾਂ, ਤਾਂ ਤਾਂ ਆਵੇ ਬੰਨਣ, ਤੇ ਨਹੀਂ ਆਦੀ ਕੁੜੀ ਨੂੰ ਕਦੀ ਆਵੇ ਨਾ।
ਅੱਛਾ।
ਆਹੋ।
ਠੀਕ ਹੈ।
ਹਾਂ ਠੀਕ ਹੀ ਹੈ, ਠੀਕ ਹੀ ਆਪੀ ਠੀਕ ਹੈ ਬੇਬੇ।
ਕੋਈ ਨਹੀਂ, ਕਹਿ ਦੂੰਗੀ ਵੀ ਚਾਂਦੀ ਦੀ ਲੈ ਕੇ ਆਜੂ।
ਕਰ ਫੋਨ, ਫੋਨ ਲਾ ਕੇ ਦੇ ਦੇਣੀ ਆ ਮੈਂ।
ਸਾਡੀ ਬਰਾਬਰੀ ਕਰ ਲੇਗੀ ਤੂੰ? ਉਹ ਤਾਂ ਸੋਨੇ ਦੀ ਵੀ ਲੈ ਕੇ ਆਜੂ।
ਅਸੀਂ ਉਹਨੇ ਦੀ ਲੈ ਕੇ ਆ ਜਾਊਗੀ, ਗਰੀਬ ਘਰ ਤਾਂ ਤੇਰੀ ਧੀ ਵਿਆਹੀ ਹੈ।
ਅੱਛਾ।
ਆਹੋ, ਬਤੇਰਾ ਘਰ ਬਤੇਰਾ ਚੰਗਾ ਭਾਲਿਆ ਸੀ, ਗੱਲ ਕਰ ਉਹੀ ਗੱਲ ਕਰਮੀ ਇਹ ਜੇ ਤੇਰੀ ਕੁੜੀ ਦੇ, ਜਾ ਕੇ ਉਹਨਾਂ ਨੂੰ ਵੀ ਗਰੀਬ ਕਰਤਾ ਵਿਚਾਰਿਆਂ ਨੂੰ।
ਗਰੀਬ ਘਰ ਆ। ਤੈਨੂੰ ਕੀ ਪਤਾ ਵੀ ਗਰੀਬ ਹੈ ਕਿ ਕਿਵੇਂ? ਗਰੀਬ ਤਾਂ ਉੱਤੋਂ ਦੀ ਹੋ ਹੋ ਡਿੱਗਦੇ ਹੁੰਦੇ ਆ, ਤੈਨੂੰ ਗਰੀਬ ਲੱਗਦੇ ਆ।
ਅੱਛਾ
ਆਹੋ, ਜਿਹਦੇ ਕੋਲ ਪੈਸੇ ਹੁੰਦੇ ਆ ਨਾ ਸੂਮ ਹੁੰਦਾ ਵੀ ਮੇਰੇ ਪੈਸੇ ਨਾ ਖੁਰ ਜਾਣ। ਜਿਹੜਾ ਗਰੀਬ ਹੁੰਦਾ ਉਹਨੂੰ ਤਾਂ ਐਂ ਹੁੰਦਾ ਵੀ ਚੱਲ ਅੱਜ ਨਹੀਂ ਤੇ ਸਵੇਰੇ ਕਿਤੋਂ ਹੋਰ ਆ ਜਾਣਗੇ।
ਅੱਛਾ, ਗਰੀਬ ਗਰੂਬ ਤਾਂ ਕੋਈ ਨਹੀਂ ਸੀ, ਦਸ ਕਿੱਲੇ ਬਾਹਣ ਦੇ ਭਾਲੇ ਸੀ।
ਹਾਂ।
ਉਹ ਤਾਂ ਹੁਣ ਤੇਰੀ ਕੁੜੀ ਇਹੋ ਜਿਹੀ ਹੈ, ਤੇਰੀ ਕੁੜੀ ਦੀ ਕਿਸਮਤ ਹੀ ਚੰਦਰੀ ਹੈ, ਜਿੰਨਾ ਚਿਰ ਆਪਣੇ ਰਹੇ ਆਪਣੇ ਨਹੀਂ ਵਾਧਾ ਹੋਣ ਦਿੱਤਾ, ਹੁਣ ਉੱਥੇ ਵਾਗੀ ਉਹਨਾਂ ਨੇ ਨਹੀਂ ਹੁੰਦਾ।
ਅੱਛਾ, ਮੇਰੀ ਕੁੜੀ ਦੀ ਕਿਸਮਤ ਮਾੜੀ ਹੈ, ਫਿਰ ਤਾਂ ਮੇਰੀ ਵੀ ਮਾੜੀ ਹੋਣੀ ਚਾਹੀਦੀ ਹੈ।
ਨਾ ਤੇਰੀ ਕਾਹਦੇ ਨਾਲ ਮਾੜੀ ਹੋਣੀ ਚਾਹੀਦੀ ਹੈ? ਕਿ ਤੈਨੂੰ ਤੈਨੂੰ ਕੀ ਰੋਟੀ ਨਹੀਂ ਮਿਲਦੀ ਜਾਂ ਚਾਹ ਨਹੀਂ ਮਿਲਦੀ?
ਜੇ ਮੇਰੀ ਕੁੜੀ ਦੀ ਮਾੜੀ ਹੈ ਤੇ ਫਿਰ ਮੇਰੀ ਕੁੜੀ ਕਿਹੜਾ ਭੁੱਖੀ ਪੈਂਦੀ ਹੈ?
ਲੈ ਭੁੱਖੀ ਪੈਂਦੀ ਹੈ, ਮੈਂ ਕਦ ਕਹਿੰਦੀ ਆ ਵੀ ਭੁੱਖੀ ਪੈਂਦੀ ਹੈ, ਰੋਟੀ ਤਾਂ ਖਾ ਕੇ ਪੈਂਦੀ ਹੋ ਆਪਦੇ ਘਰੇ।
ਤੂੰ ਐਵੇਂ ਨਾ ਮੈਨੇ ਦਿਆ ਕਰ, ਵਗ ਜਾ ਰੱਖੜੀ ਲੈ ਕੇ ਆਜੂ, ਫੋਨ ਕਰ ਦੇਣੀ ਆ ਮੈਂ।
ਮਿਹਣੇ ਤਾਂ ਦੇਣੀ ਹੈ, ਜਦੋਂ ਤੂੰ ਪੇਕਿਆਂ ਦੇ ਦਿੰਨੀ ਹੁੰਨੀ ਹੈ, ਤੂੰ ਨਾ ਦਿਆ ਕਰ, ਉਹ ਤਾਂ ਬਰਾਬਰੀ ਹੈ।
ਪੇਕਿਆਂ ਦੇ ਦਿਆ ਕਰ, ਕੁੜੀਆਂ ਨੂੰ ਨੀ ਮਿਹਣੇ ਦਿੰਦੇ ਹੁੰਦੇ।
ਆਹੋ, ਕੋਈ ਨਹੀਂ, ਆਪਦੇ ਵੇਲੇ ਮਿਰਚਾਂ ਲੱਗਣ ਲੱਗ ਜਾਂਦੀਆਂ ਆ।
ਆਹੋ, ਲੈ ਲਾ।
ਤੇਰੇ ਫੋਨ ਤੇ ਕਿਹੜੀ ਜਾਊਗੀ ਬਾਜ, ਮੈਂ ਤੈਨੂੰ ਦੱਸਾਂ, ਮੈਂ ਆਪਦੇ ਵਾਲੇ ਤੇ ਲਾ ਕੇ ਦਿੰਨੀ ਆ।
ਜਾਊਗੀ, ਲੈ ਲਾ ਦੇ।
ਰੇਂਜ ਨਹੀਂ, ਰੂੰਜ ਨਹੀਂ, ਰੇਂਜ ਨਹੀਂ, ਵਾਸਤਾ ਨਹੀਂ ਤੇਰੇ ਫੋਨ ਦੀ, ਮੈਂ ਆਪਦੇ ਵਾਲੇ ਤੋਂ ਲਾ ਦਿੰਨੀ ਆ, ਮੈਂ ਤੈਨੂੰ ਦੱਸਾਂ, ਕਰ ਲਈ ਗੱਲ।
ਐਸੇ ਤੂੰ ਲਾ ਦੇ। ਜਾ ਲਿਆ, ਕਰਾ ਦੇ ਗੱਲ।
ਲੈ ਦਾਨੀ ਆ,
ਲੈ ਦੇਖ ਲੈ, ਐਂ ਕਹਿੰਦੀ ਆ ਅਗੇ ਤਾਗਾ ਜਿਹਾ ਨਾ ਲਿਆਵੇ, ਮੈਂ ਤਾਂ ਚਾਂਦੀ ਦੀ ਲੈ ਕੇ ਜਾਨੀ ਆ। ਮੈਂ ਆਖੂੰਗੀ ਨਾ ਵੀ ਸੋਨੇ ਦੀ ਲਿਆ ਦੀ, ਇਹਦੇ ਉੱਤੋਂ ਦੀ ਵੱਜ।
ਲੈ ਲਾ ਕੇ ਦਿੰਨੀ ਆ ਫੋਨ। ਰਾਜਵੀਰ ਵਾਲਾ ਨੰਬਰ ਲਾ ਦਿਆਂ?
ਆਹੋ ਲਾ ਦੇ, ਰਾਜਵੀਰ ਦੇ ਹੀ ਉਹੀ ਚੱਕੂਗੀ, ਹੋਰ ਹੁਣ ਕੌਣ ਚੱਕੂਗਾ?
ਉਹੀ ਚੱਕੂ, ਹੋਰ ਕੀ ਗਾਂ ਹੁਣ ਉਹਦੀ ਸੱਸ ਚੱਕੂਗੀ।
ਸੱਸ ਨੂੰ ਤਾਂ ਕੀ ਲੋੜ ਪੈਂਦੀ ਆ ਫੋਨ ਚੱਕਣ ਦੀ।
ਆ ਲੈ ਬੈਲ ਜਾਣ ਲੱਗੀ, ਗੱਲ ਕਰ ਲਾ।
ਹੈਲੋ।
ਹੈਲੋ, ਸਤਿ ਸ੍ਰੀ ਅਕਾਲ ਬੇਬੇ।
ਸਤਿ ਸ੍ਰੀ ਅਕਾਲ ਰਾਜਵੀਰ, ਕਿਵੇਂ ਆ, ਠੀਕ ਹੈ?
ਠੀਕ ਆ ਬੇਬੇ, ਤੂੰ ਦੱਸ ਕਿਵੇਂ ਆ, ਠੀਕ ਰਹਿਨੀ ਆ?
ਵਧੀਆ ਵਧੀਆ। ਤੇ ਤੂੰ ਇਹਦੀ ਕੀ ਰੱਖੜੀ ਬੰਨਣ ਨਹੀਂ ਆਈ ਇਹਦੇ ਭਰਾ ਦੇ?
ਆ ਜੂੰਗੀ ਬੇਬੇ, ਕੋਈ ਨਹੀਂ, ਆਉਣਾ ਹੀ ਸੀਗਾ ਮੈਂ।
ਆ ਤੇਰੀ ਭਰਜਾਈ ਤਾਂ ਮਿਹਣੇ ਮਾਰੀ ਜਾਂਦੀ ਐ।
ਕਿਵੇਂ, ਕੀ ਆਂਦੀ ਆ?
ਕਹਿੰਦੀ ਆ ਕਿ ਰੱਖੜੀ ਬੰਨਣ ਨਹੀਂ ਆਈ ਗੀ, ਸਾਰੀਆਂ ਕੁੜੀਆਂ ਆ ਗਈਆਂ।
ਲੈ ਬੇਬੇ, ਆਉਣਾ ਤਾਂ ਮੈਂ ਸੀਗਾ, ਕਈ ਵਾਰੀ ਅਗਲੇ ਦੀ ਸੌ ਮਜਬੂਰੀ ਹੋ ਜਾਂਦੀ ਐ, ਕਿ ਨਾ ਹੱਥ ਜਿਹਾ ਤੰਗ ਹੋਇਆ ਪਿਆ।
ਕਹਿੰਦੀ ਚਾਂਦੀ ਦੀ ਰੱਖੜੀ ਲੈ ਕੇ ਆਵੇ, ਤਾਂ ਐ ਕਹਿੰਦੀ ਆ।
ਲੈ ਉਹੀ ਗੱਲ ਕਰਤੀ ਨਾ ਬੇਬੇ।
ਹਾਂ।
ਮੈਂ ਕਿੱਥੋਂ ਲੈ ਆਉਂ ਚਾਂਦੀ ਦੀ ਰੱਖੜੀ? ਮੈਂ ਤੈਨੂੰ ਦੱਸਿਆ ਨੀ, ਅੱਜ ਤਾਂ ਮੇਰਾ ਬਾਹਲਾ ਹੱਥ ਤੰਗ ਹੋ ਰਿਹਾ।
ਤੂੰ ਐ ਕਰੀ, ਮੈਂ ਮੈਂ ਤੈਨੂੰ ਉਹ ਕਰ ਦੂੰ, ਤੂੰ ਸੋਨੇ ਦੀ ਕਰਵਾ ਲਈ ਰੱਖੜੀ।
ਹਾਂ।
ਕਿਹੜੇ ਸੁਨਿਆਰ ਦਾ ਕਰਾਵੇਂਗੀ, ਮੈਨੂੰ ਦੱਸ ਦੀ।
ਚੱਲ ਬੇਬੇ, ਤੂੰ ਹੀ ਕਰਾ ਕੇ ਲਿਆ ਦੀ।
ਕੀ ਕਰ ਦੇਂਗੀ ਬੇਬੇ? ਆਪਦੀ ਕੁੜੀ ਨੂੰ ਐ ਕਹਿ ਆਪ ਲੈ ਕੇ ਆਵੇ, ਮੈਂ ਕੁਛ ਦੇਣ ਨਹੀਂ ਲੱਗੀ।
ਓਹੋ, ਉਹਦੇ ਨਾਲ ਪਾਉਣ ਲੱਗ ਗਈ।
ਹਾਂ, ਲੈ ਰੌਲਾ ਪਾਵਾਂ ਨਾ ਤਾਂ ਹੋਰ ਕੀ ਕਰਾਂ?
ਮੈਂ ਤਾਂ ਉਹਨੂੰ ਆਖਿਆ ਵੀ ਤੂੰ ਲੈ ਕੇ ਆਈ ਰੱਖੜੀ ਸੋਨੇ ਦੀ।
ਸੋਨੇ ਦੀ ਕਿੱਥੋਂ ਲਿਆਊ? ਚਾਂਦੀ ਦੀ ਤਾਂ ਗੁੰਜਾਇਸ਼ ਨਹੀਂ। ਉਹ ਕਹਿੰਦੀ ਕਿ ਸਾਡੇ ਤਾਂ ਹੱਥ ਤੰਗ ਹੋਇਆ ਪਿਆ।
ਤੂੰ ਮੈਂ ਕੋਲ ਬੈਠੀ, ਜਾ ਫਿਰ ਇੱਥੋਂ।
ਮੈਂ ਤਾਂ ਜਾਣੀ ਆਂ ਪਰੇ, ਮੈਂ ਤੈਨੂੰ ਦੱਸਾਂ,
ਅਰੇ ਸੌ ਗੱਲ ਨੇ ਮਾਂ ਧੀਆਂ ਦੀ।
ਮੈਂ ਕੋਈ ਗੱਲ ਨਹੀਂ, ਤੇਰੀ ਪੇਟੀ ਨੂੰ ਲਾਉਣੀ ਆ ਜਿੰਦਾ।
ਜਾ ਲਾਏ, ਦੇਖਦਾ ਨੀ ਲੱਛਣ ਕਰ ਲੱਛਣ ਬਾਰੀ।
ਹਾਂ ਹੋ, ਐ ਨਹੀਂ ਤੂੰ ਲੋਟ ਆਉਂਦੀ।
ਰਾਜਵੀਰ, ਮੈਂ ਫੇਰ ਕਰੂੰ ਗੱਲ।
ਤਾਂ ਹੀ ਤਾਂ ਬੇਬੇ ਮੇਰਾ ਤਾਂ ਹੀ ਤਾਂ ਮੇਰਾ ਜੀ ਨਹੀਂ ਕਰਦਾ ਰੱਖੜੀ ਬੰਨਣ ਆਉਣ ਨੂੰ।
ਚੱਲ ਕੋਈ ਨੀ, ਮੈਂ ਨਾ ਤੇਰੇ ਨਾਲ ਫੇਰ ਗੱਲ ਕਰੂੰਗੀ, ਹੁਣ ਇਹ ਕੋਲੇ ਬੈਠੀ ਆ ਮੇਰੇ।
ਚੰਗਾ ਬੇਬੇ।
ਆਹੋ, ਕੋਈ ਨੀ, ਤੂੰ ਆ ਜੀ ਰੱਖੜੀ ਬੰਨਣ, ਚੰਗਾ ਲੈ ਆਈ ਨਾ ਖੋਏ।
ਆ ਜੂੰਗੀ ਬੇਬੇ, ਮੈਂ ਕਿਹੜਾ ਇਹਦੇ ਮਗਰ ਆਉਣਾ, ਮੈਂ ਤਾਂ ਉਹਦੇ ਭਰਾ ਦੇ ਰੱਖੜੀ ਬੰਨ ਕੇ।
ਆਹੋ, ਨੇ ਖੋਏ ਦੀ ਬਰਫੀ ਦਾ ਡੱਬਾ ਲੈ ਕੇ ਆਈ, ਚੰਗਾ। ਨਹੀਂ ਤੈਨੂੰ ਪਤਾ ਹੈਗਾ ਵੀ ਮੈਂ ਮਾਂ ਮੈਥੋਂ ਕੁਛ ਲੁਕੋ ਕੇ ਨਹੀਂ ਰੱਖਦੀ, ਤੂੰ ਤਾਂ ਵੀ ਨਹੀਂ ਜਾਣਦੀ।
ਠੀਕ। ਆਏ ਤਾਂ ਬੇਬੇ ਮੈਨੂੰ ਪਤਾ, ਹੁਣ ਤੈਨੂੰ ਮੈਂ ਕਿੰਨਾ ਕੁ ਚਿਰ ਤੰਗ ਕਰੀ ਜਾਊਂਗੀ।
ਕੋਈ ਨਹੀਂ, ਤੂੰ ਤਾਂ ਉਹੀ ਬਸ ਪਹਿਲਾਂ ਹੀ ਉਹਨੂੰ ਸੁਣਾਤਾ ਵੀ ਮੇਰੇ ਕੋਲ ਇੰਨੀ ਕੁਛ।
ਤੇ ਹੁਣ ਬੇਬੇ ਮੈਨੂੰ ਕੀ ਸੁਪਨੇ ਆਉਂਦੇ ਆ ਵੀ ਤੇਰੇ ਕੋਲੇ ਖੜੀ ਹੈਗੀ?
ਤੈਨੂੰ ਪਤਾ ਤਾਂ ਹੈਗਾ ਉਹਦਾ, ਉਹ ਤਾਂ ਉਹਦੇ ਕੋਲੇ ਬਿਨਾਂ ਗੱਲ।
ਨਾਲੇ ਮੈਂ ਤੈਨੂੰ ਵੀਹ ਵਾਰੀ ਸਮਝਾਇਆ ਵੀ ਬੇਬੇ ਇਹ ਤੋਂ ਸਾਈਡ ਤੇ ਹੋ ਕੇ ਗੱਲ ਕਰਿਆ ਕਰ।
ਜੇ ਫੋਨ ਉਹਨੇ ਲਾ ਕੇ ਦਿੱਤਾ, ਕੋਲੇ ਬੈਠੀ ਸੀ ਕੁਰਸੀ ਤੇ,
ਤੇ ਫਿਰ ਤੂੰ ਪਰਾਂ ਜਾ ਕੇ ਗੱਲ ਕਰਨੀ ਸੀਗੀ।
ਉਹ ਕੋਲੇ ਬਹਿ ਗਈ ਮੇਰੇ ਆ ਕੇ, ਲੈ ਦੇਖ ਲੈ।
ਤੇਰਾ ਤਾਂ ਆਪ ਬੇਬੇ ਦਿਮਾਗ ਠੀਕ ਹੀ ਹੈ।
ਪਰੇ ਜਾ ਕੇ ਕਾਹਨੂੰ?
ਚੱਲ ਚੰਗਾ।
ਮੈਂ ਤਾਂ ਕਹਿੰਦੀ ਆ ਮਾਵਾਂ ਧੀਆਂ ਖੂਹ ਚ ਉੱਤਰ ਜਾਓ ਫੋਨ ਲੈ ਕੇ। ਪਰੇ ਜਾ ਕੇ ਗੱਲ ਕਰਨੀ ਤੇ ਲੈ ਕੁੜੀ ਵੀ ਉਹ ਜੀ ਐ।
ਲੈ ਫੇਰ ਹੁਣ ਗ- ਮਾਂ ਤੇ ਅੱਡ ਦੂਰ ਹੀ ਗੱਲ ਕਰਦੀਆਂ ਹੁਣ।
ਵਗ ਜਾ ਇੱਧਰ ਜਾ ਕੇ ਕਰਿਆ ਗੱਲ,
ਬੇਬੇ ਤਾਂ ਪਹਿਲੀ ਕਲੇਸ਼ ਪਾ
ਲੈ
ਵਗ ਜਾ,
ਕੇ ਬਹਿ ਗਈ ਮੇਰੀ ਰੱਖੜੀ।
ਪਹਿਲੇ ਪਹਿਲੇ ਲੜਾਈ ਪਾ ਲਈ ਇਹਨੇ, ਇਹ ਤੈਨੂੰ
ਹੋ ਜਾ ਖੜੀ
ਹਾਂ,
ਪਤਾ ਹੈ ਤੇਰੀ ਭਰਜਾਈ
ਇੱਧਰ ਜਾ ਕੇ ਕਰਿਆ, ਮੈਂ ਤਾਂ
ਪਹਿਲੀ ਕਲੇਸ਼।
ਦਾ ਤਾਂ।
ਵਗ ਜਾਨੀ ਆ ਪਰੇ।
ਹਾਂ, ਤੂੰ ਕੋਈ ਨੀ, ਤੂੰ ਆ ਜੀ। ਇਹਦਾ ਤਾਂ ਕੀ, ਇਹ ਤਾਂ ਮਾਰੀ ਜਾਂਦੀ ਹੈਗੀ, ਇਹਦਾ ਘੱਟ ਹੀ ਇਹ ਜਿਹਾ ਹੈਗਾ ਖਿਆਲ।
ਚੱਲ ਚੰਗਾ ਬੇਬੇ।
ਆਹੋ, ਆਪਣੇ ਤਾਂ ਉਹ ਭਰਾ ਨੂੰ ਦੀ ਖਾਤਰ ਬੰਨਣੀ, ਇਹਦੀ ਖਾਤਰ ਤਾਂ ਨਹੀਂ ਬੰਨਣੀ।
ਚੱਲ ਮੈਂ ਤਾਂ ਉਹੀ ਗੱਲ ਬੇਬੇ, ਘੰਟੇ 'ਚ ਮੁੜ ਜੂੰਗੀ, ਮੈਂ ਕਿਹੜਾ ਰਹਿਣਾ ਗਾ।
ਕੋਈ ਨੀ, ਜੇ ਰਹਿਣਾ ਹੋਇਆ ਤਾਂ ਰਹਿ ਜੀ, ਆ ਤਾਂ ਉਹੀ ਮਾਰੀ ਜਾਂਦੀ ਹੈ ਪਕਾਈ।
ਨਹੀਂ ਬੇਬੇ, ਇਹੋ ਜਿਹੇ ਕਲੇਸ਼ 'ਚ ਨਹੀਂ ਮੈਂ ਰਹਿੰਦੀ ਹੈਗੀ, ਮੈਂ ਤਾਂ ਉਹਦਾ ਗਰੀਬ ਘਰ ਹੀ ਠੀਕ ਆ।
ਆਹੋ, ਇਹ ਤਾਂ ਐਵੇਂ ਮਾਰੀ ਜਾਂਦੀ ਹੈ, ਤੂੰ ਕੋਈ ਨੀ ਰਹਿ ਜੀ, ਨਾ ਤੈਨੂੰ ਮੈਂ ਪਕਾ ਕੇ ਦੇਊ ਮੱਠੀਆਂ ਮੁੱਠੀਆਂ, ਬਿਸਕੁਟ ਕਢਾ ਕੇ ਦੇਊਂਗੀ ਤੈਨੂੰ ਜਾਂਦੀ ਨੂੰ।
ਚੱਲ ਚੰਗਾ ਬੇਬੇ, ਆ ਜੂੰਗੀ, ਚੱਲ ਠੀਕ ਆ।
ਆਹੋ, ਆ ਜੀ।
ਚੰਗਾ।
ਠੀਕ ਹੈ, ਚੰਗਾ। ਉਹੀ ਕਲੇਸ਼ ਪਾ ਲੈਂਦੀ ਜੇ ਕੁੜੀ ਨਾਲ ਗੱਲ ਕਰਨ ਲੱਗ ਜੀਗੇ ਪਹਿਲਾਂ ਹੀ। ਐਡੀ ਕਲੇਸ਼ਣ ਬੁੜੀ ਆ ਇਹ, ਬਾਅਦ ਨਾਲ ਤਾਂ ਪੁੱਠੀ ਐ।
ਆਹ ਮੈਂ ਤਾਂ ਆਪੇ ਪੁੱਠੀਆਂ ਸਿੱਧੀ ਤਾਂ ਤੂੰ ਐ ਜਿਹੜੀ ਉਹਨੂੰ ਕਹਿੰਦੀ ਸੀ ਸਿਉਨੇ ਦੀ ਰੱਖੜੀ ਕਰਾ ਦੇ, ਭਾਵੇਂ ਸੁਨਿਆਰ ਦੇ ਪੈਸੇ ਮੈਂ ਦੇ ਦੂੰ, ਪੈਸਿਆਂ ਬਾਰੇ ਫਿਰ ਬੋਲੀ ਨਹੀਂ, ਮੂੰਹ 'ਚ ਰੱਖ ਲਿਆ।
ਨਹੀਂ, ਮੈਂ ਕਦੋਂ ਆਖਿਆ ਵੀ ਮੈਂ ਦੇ ਦੂੰ?
ਹਾਂ
ਤੈਨੂੰ ਤਾਂ ਵੀ ਪੁੱਠੀਆਂ ਜੱਚਦੀਆਂ।
ਨਾ ਫਿਰ ਬੇਬੇ ਚਾਂਦੀ ਦੀ ਤਾਂ ਉਹ ਕਹਿੰਦੀ ਸਾਡੇ ਗੁੰਜਾਇਸ਼ ਨਹੀਂ, ਤੇ ਫਿਰ ਸਿਉਨੇ ਦੀ ਕਿੱਥੋਂ ਲਿਆਓ?
ਉਹਦੇ ਕੋਲ ਹੈਗਾ ਸਿਉਣਾ, ਆ ਮੁਰਕੀਆਂ ਹੈਗੀਆਂ ਉਹਦੇ ਕੋਲੇ, ਉਹਦੀਆਂ ਕਰਾ ਲਿਆਊਗੀ।
ਅੱਛਾ ਸਿਉਨਾ ਹੈਗਾ। ਅੱਛਾ ਜਿਹੜੇ ਕੰਨਾਂ 'ਚ ਮੁਰਕੀਆਂ ਪਾਈਆਂ ਉਹਦੀ ਰੱਖੜੀ ਪਾ ਜੂ।
ਹਾਂ, ਉਹਦੀ ਰੱਖੜੀ ਪਾ ਜੂ, ਫਿਰ ਤੇਰਾ ਤਾਂ ਤੇਰਾ ਤਾਂ ਢਿੱਡ ਭਰ ਕੇ ਜਾਊ।
ਓ ਬੇਬੇ ਤੂੰ ਟਿਕੀ ਰਹਿ, ਮੈਂ ਤੈਨੂੰ ਦੱਸਾਂ ਮੈਨੂੰ ਸਾਰਾ ਪਤਾ ਹੈ ਵੀ ਤੂੰ ਕੀ ਕੀ ਤਾਂ ਦਿੰਨੀ ਉਹਨੂੰ ਕੀ ਕੀ ਨਾ, ਝੋਲੇ ਬਥੇਰੇ ਭਰਦੀਆਂ ਉਹਦੇ, ਉਹਦਾ ਨੀ ਢਿੱਡ ਭਰਦਾ, ਸਾਰਾ ਘਰ ਲੈ ਗਈ ਚੱਕ ਕੇ ਉਹ।
ਅੱਛਾ, ਉਹ ਫਿਰ ਕੁੜੀ ਆ, ਕੁੜੀ ਨੂੰ ਮਾਵਾਂ ਦਿੰਦੀਆਂ ਹੀ ਹੁੰਦੀਆਂ।
ਆਹੋ ਤੇ ਫਿਰ ਮੈਂ ਤਾਂ ਪੇਕਿਆਂ ਤੋਂ ਕਦੇ ਲਈ ਝੋਲੇ ਭਰ ਭਰ।
ਤੇਰੀ ਮਾਂ ਤੈਨੂੰ ਦਿੰਦੀ ਨਹੀਂ?
ਹਾਂ ਹਾਂ ਵਧੀਆ, ਤੇਰੀ ਮਾਂ ਤੈਨੂੰ ਦਿੰਦੀ ਨੀ, ਮੈਂ ਤੰਗ ਨਹੀਂ ਕਰਦੀ ਉਹਦੇ ਪੇਕਿਆਂ ਨੂੰ, ਮੈਂ ਤਾਂ ਕਹਿੰਦੇ ਨਹੀਂ ਵੀ ਜਾਇ ਜਿਹਾ ਤੋਂ ਸਰਦਾ ਉਹ ਜਿਹਾ ਦੇ ਦਿਓ, ਮੈਂ ਕਦੇ ਤੰਗ ਨਹੀਂ ਕਰੇ।
ਹਾਂ ਹਾਂ, ਅੱਛਾ, ਆ ਤੇਰੇ ਪੇਕੇ ਦਿੰਦੇ ਨਹੀਂ, ਬਹਿ ਜਾ ਟਿੱਕੇ।
ਆਹੋ ਦਿੰਦੇ ਤਾਂ ਆਪ ਹੀ ਨਹੀਂ ਹੁਣ, ਹੁਣ ਤੈਨੂੰ ਹੈ ਬਹਾਨਾ ਤਾਂ ਹੈ ਨਾ ਬਸ, ਤੈਨੂੰ ਤਾਂ ਮਿਹਣੇ ਦੇਣੇ ਚਾਹੀਦੇ, ਕਿਸੇ ਲੋਟ ਮਰਜ਼ੀ ਦੇ ਲੈ।
ਹੂੰ, ਤੂੰ ਲੜਦੀ ਤਾਂ ਤੂੰ ਐ, ਮੈਂ ਤੈਨੂੰ ਆਖਿਆ ਕੁਛ?
ਤੇ ਫਿਰ ਮੈਂ ਕਿਹੜਾ ਆਖਿਆ ਸੀ, ਮੈਂ ਵੀ ਤਾਂ ਸਿੱਧੀ ਕਿਹਾ ਸੀ ਬੇਬੇ ਰੱਖੜੀ ਨੂੰ ਕਹਦੇ ਭੈਣ ਨੂੰ ਚਾਂਦੀ ਦੀ ਬੰਨ ਜੂ।
ਉਹ ਰੱਖੜੀ ਨਾਲ ਆਪੇ ਹੀ ਆ ਜਾਂਦੀ, ਉਹਨੂੰ ਪਤਾ ਹੀ ਹੈ ਵੀ ਮੈਂ ਰੱਖੜੀਆਂ ਆ ਗਈਆਂ।
ਤੇ ਫਿਰ ਮੈਂ ਤਾਂ ਸਿਉਨੇ ਦੀ ਕਹੀ ਨਹੀਂ, ਹੁਣ ਤੂੰ ਸਿਉਨੇ ਦੀ ਆਪ ਹੀ ਪੰਗੇ ਲਈ ਜਾਂਦੀ ਐ।
ਆ ਬਸ ਸੋਨੇ ਦੀ ਬੰਨ ਜੂਗੀ, ਜੇ ਤੂੰ ਕਹਿੰਦੀ ਚਾਂਦੀ ਦੀ ਲਿਆ, ਫਿਰ ਚਾਂਦੀ ਦਾ ਕੀ ਬੰਨਣਾ?
ਚੰਗਾ ਕੁਛ ਮਰਜ਼ੀ ਕਰ ਜਿਵੇਂ ਕਰਨਾ।
ਆਦੇ ਮੁਰਕੀਆਂ ਪਾ ਜੂਗੀ, ਉਹਦਾ ਭਰਾ ਹੈਗਾ, ਤੈਨੂੰ ਕੀ ਦੁੱਖ ਹੈ? ਆਦੇ ਭਰਾ ਨੂੰ ਸੋਨਾ ਪਾਵੇ, ਚਾਂਦੀ ਪਾਵੇ।
ਭੈਣ ਕਿੱਧਰੋਂ ਆਉਂਦੀ ਅੱਜ?
ਲੈ ਬਈ ਤੂੰ ਕਿੱਧਰ ਜਾਂਦਾ ਸੀ?
ਭੈਣੇ ਠੀਕ ਐ?
ਹਾਂ, ਸਤਿ ਸ੍ਰੀ ਅਕਾਲ ਬਈ।
ਭੈਣੇ ਸਤਿ ਸ੍ਰੀ ਅਕਾਲ ਬੁਲਾਉਣਾ ਭੁੱਲ ਗਈ ਅੱਜ, ਕੀ ਗੱਲ ਹੋ ਗਈ, ਉਲਝੀ ਕਾਹਤੋਂ ਹੋਈ ਆ?
ਬੁਲਾ ਤੀ ਬਈ, ਮੈਂ ਤੈਨੂੰ ਦੇਖ ਕੇ ਆਏ ਉਲਝ ਗਈ, ਮੈਂ ਕਿਹਾ ਬਾਈ ਪਤਾ ਨਹੀਂ ਕਿੱਧਰ ਜਾਂਦਾ। ਜਦ ਤੂੰ ਜਾਂਦਾ ਹੀ ਸੀ ਮੈਨੂੰ ਚੜਾ ਲਿਆਂਦਾ ਮੋਟਰਸਾਈਕਲ ਤੇ।
ਭੈਣੇ ਮੈਨੂੰ ਤਾਂ ਭੈਣੇ ਮੈਂ ਤੈਨੂੰ ਕੀ ਦੱਸਾਂ, ਮੈਨੂੰ ਤਾਂ ਸੌ ਕੰਮ ਨੇ ਗਏ ਹਨਾ।
ਤੁਰਤ ਪੈਰ ਜੇ ਆ ਗਈ ਬਈ। ਹਰਪ੍ਰੀਤ ਕਹਿੰਦੀ ਅਖੇ ਰੱਖੜੀ ਬੰਨਣ ਨਹੀਂ ਆਉਂਦੀ।
ਭੈਣੇ ਰੱਖੜੀ ਹਜੇ ਰੱਖੜੀ ਤਾਂ ਭੈਣੇ ਕਾਏ ਦਿਨ ਪਏ ਸੀਗੇ।
ਲੈ ਬਈ ਸਭ ਨੇ ਤੈਨੂੰ ਪਤਾ ਉਧਰੋਂ ਉਧਰ ਹੀ ਜਾਣਾ ਹੁੰਦਾ, ਕੋਈ ਪਹਿਲਾਂ ਕੋਈ ਮਗਰੋਂ, ਸਾਰੀ ਤਿਉਹਾਰ ਹੀ ਮਨਾਉਂਦੇ ਆ।
ਚੱਲ ਹਾਂ, ਇਹ ਤਾਂ ਇਹ ਤਾਂ ਤਿਉਹਾਰ ਭੈਣੇ ਖਾਸ ਹੀ ਚੱਲਦਾ ਰਹਿੰਦਾ, ਮਹੀਨੇ ਹੀ ਚਲਾ ਲਿਆ ਹਨ ਆਪਾਂ।
ਹੋਰ ਦੱਸ ਬਈ, ਕੰਮ ਕਾਰ ਵਧੀਆ ਚੱਲਦਾ?
ਭੈਣੇ ਸਾਰੇ ਠੀਕ ਐ, ਆਪਣੇ ਕਿਵੇਂ ਪਰਿਵਾਰ ਠੀਕ ਐ ਸਾਰਾ?
ਬਸ ਠੀਕ ਹੀ ਆ ਬਈ, ਕੰਮ ਤਾਂ ਮੰਦੇ ਹੀ ਚੱਲਦਾ।
ਚਲੋ ਮੀਂਹ ਮੂੰਹ ਹੈਗਾ ਤੁਹਾਡੇ?
ਮੀਂਹ ਬਈ ਕਦੇ ਤਾਂ ਜੇ ਤਾਂ ਪੈਣ ਲੱਗ ਜੇ ਤਾਂ ਜਮੀ ਸਾਰਾ ਖਰਾਬ ਹੀ ਕਰ ਦਿੰਦਾ ਕੰਮ।
ਹਾਂ, ਫਿਰ ਤਾਂ ਵੱਧ ਪੈਂਦਾ ਨਹੀਂ, ਫਿਰ ਪੈਂਦਾ ਨਹੀਂ ਵੀ ਹਨਾ।
ਨਾ ਬਈ ਹਰਪ੍ਰੀਤ ਫੋਨ ਤੇ ਲੜਨ ਲੱਗ ਗਈ।
ਉਹ ਭੈਣੇ ਫਿਰ ਉਹਦਾ ਤਾਂ ਹੁਣ ਸੁਭਾਅ ਹੀ ਇਹੋ ਜਿਹਾ ਹੈਗਾ।
ਉਹ ਬੇਬੇ ਨੇ ਫੋਨ ਲਾ, ਬੇਬੇ ਵੀ ਕਮਲੀ ਆ, ਐ ਨੀ ਵੀ ਜੇ ਤੈਨੂੰ ਇਹਦੇ ਸੁਭਾਅ ਦਾ ਪਤਾ ਵੀ ਤੂੰ ਪਰੇ ਹੋ ਕੇ ਗੱਲ ਕਰ ਲਾ।
ਉਹ ਬੇਬੇ ਦਾ ਬਸ ਤੈਨੂੰ ਪਤਾ ਨਰਮ ਬਾਹਲੀ ਆਪਣੀ।
ਲੈ ਬਈ ਮੈਂ ਐਂ ਕਹਿਤਾ ਬੇਬੇ ਨੂੰ ਵੀ ਚੱਲ ਇਹ ਤਾਂ ਸਧਾਰਨ ਜੀ ਗੱਲ ਆ, ਵੀ ਫਿਰ ਕੀ ਗੱਲ ਆ। ਮੈਂ ਕਿਹਾ ਬੇਬੇ ਐਤਕੀ ਸਾਡਾ ਹੱਥ ਤੰਗ ਆ ਤੇ ਮੈਂ ਸ਼ਾਇਦ ਹੀ ਆਵਾਂ। ਬੇਬੇ ਕਹਿੰਦੀ ਚੱਲ ਕੋਈ ਨਾ ਭਾਈ ਆ ਜਾ, ਰੱਖੜੀ ਮੈਂ ਲੈ ਕੇ ਦੇ ਦੂੰ।
ਭੈਣੇ ਤੂੰ ਨਾ ਆਉਂਦੀ ਫਿਰ ਐਡੀ ਕੀ ਗੱਲ ਸੀਗੀ?
ਬਾਈ ਮੇਰਾ ਇਰਾਦਾ ਨਹੀਂ ਸੀ ਐਤਕੀ ਆਉਣ ਦਾ, ਮੈਂ ਤਾਂ ਜਵਾਬ ਦੇਤਾ ਸੀ ਬੇਬੇ ਨੂੰ। ਬੇਬੇ ਕਹਿੰਦੀ ਮੈਂ ਕਰਾ ਦੂੰ, ਰ- ਮੈਂ ਲੈ ਕੇ ਦੇ ਦੂੰ ਰੱਖੜੀਆਂ, ਕਹਿੰਦੀ ਤੂੰ ਆ ਜਾ।
ਅੱਛਾ, ਮਿਹਣੇ ਮਾਰੀ ਗਈ ਤੈਨੂੰ ਇਹ।
ਮੈਂ ਆਖਿਆ ਚੱਲ ਕੋਈ ਨਾ ਬੇਬੇ, ਕੀ ਤਾਗੇ ਦੀ ਗੱਲ ਆ। ਕਹਿੰਦੀ ਤਾਗਾ ਤੂਗਾ ਨਹੀਂ, ਚਾਂਦੀ ਦੀ ਰੱਖੜੀ ਲੈ ਕੇ ਆ।
ਭੈਣੇ ਹੁਣ ਤੂੰ ਚਾਂਦੀ ਦੀ ਲਈ ਜਾਂ ਕੋਈ ਦੂਜੀ ਲਈ ਹੈ ਰੱਖੜੀ?
ਮੈਂ ਤਾਂ ਬਈ ਹਜੇ ਕੋਈ ਨਹੀਂ ਲਈ, ਤੈਨੂੰ ਸੱਚੀ ਗੱਲ ਦੱਸਦੀ ਆ।
ਉਹ ਐਂ ਵੀ ਨਾ ਭੈਣੇ ਤੂੰ ਖਰਚ ਕਰੀ ਉਹਦੇ ਕਹੇ ਤੋਂ।
ਮੈਂ ਤਾਂ ਬੇਬੇ ਨੇ ਕਹਤਾ, ਕਹਿੰਦੀ ਮੈਂ ਆਪੇ ਰੱਖੜੀ ਲੈ ਕੇ ਦੇ ਦੂੰ।
ਇਹ ਤਾਂ ਭੈਣੇ ਭਾਵੇਂ ਤੂੰ ਆ ਧਾਗਾ ਬੰਨ ਦੇ ਮਾੜਾ ਜਿਹਾ ਖੰਮਣੀ ਜਿਹਦਾ ਕੀ ਹੁੰਦਾ ਹੈਗਾ ਇਹਦਾ।
ਬਈ ਲੈ ਇਹ ਤਾਂ ਇੱਕ ਵਿਹਾਰ ਹੁੰਦਾ, ਹੁਣ ਉਹ ਤਾਂ ਦਿਮਾਗ ਖਰਾਬ ਆ।
ਹਾਂ,
ਉਹ ਤਾਂ ਤੈਨੂੰ ਪਤਾ ਵੱਡੇ ਘਰਾਂ ਦੀਆਂ ਰੀਸਾਂ ਕਰਦੀ ਆ।
ਉਹ ਥੋੜੇ ਜਿਹੇ ਫੁਕਰੀਆਂ ਜਿਹੀਆਂ ਮਾਰਦੀ ਰਹਿੰਦੀ ਐਵੇਂ ਬਗੈਰ ਗੱਲ ਤੋਂ।
ਆਹੋ ਉਹੀ ਤਾਂ ਗੱਲ ਆ। ਚਲ ਐਂ ਤਾਂ ਬਈ ਬੇਬੇ ਨੇ ਕਹਿ ਤਾ ਮੈਨੂੰ ਵੀ ਰੱਖੜੀ ਮੈਂ ਚਾਂਦੀ ਦੀ ਕਰਵਾ ਰੱਖੀ ਆ।
ਚੰਗਾ ਭੈਣੇ।
ਹੁਣ ਬੇਬੇ ਤਾਂ ਮੈਨੂੰ ਕਹਿੰਦੀ ਸਿਉਣੇ ਦੀ ਰੱਖੜੀ ਕਰਾਉਣੀ ਆ।
ਬੇਬੇ ਕਹਿੰਦੀ ਐਵੇਂ ਕਮਲੀਆਂ ਗੱਲਾਂ ਕਰੀ ਜਾਂਦੀ ਆ ਵੀ ਮੈਂ ਆਉਣਾ ਭੈਣੇ ਘਰੇ।
ਹਾਂ
ਚੰਗਾ।
ਚੱਲ ਚੰਗਾ ਬਾਈ, ਤੂੰ ਜਾਇਆ ਕਿੱਧਰ ਜਾ ਕੇ ਆਉਣਾ।
ਹਾਂ, ਤੇ ਮੈਂ ਕੰਮ ਜਾਂਦਾ ਸੀਗਾ ਐਵੇਂ ਭੈਣੇ ਸਿਉਨੇ ਸੁਨੇ ਦੇ ਨਾ ਬੇਬੇ ਜੀ ਨੂੰ ਤੂੰ ਐਵੇਂ ਗੱਲਾਂ ਮਨੀ ਨੇ ਹਰਪ੍ਰੀਤ ਤਾਂ ਐਵੇਂ ਬੋਲੀ ਜਾਂਦੀਆਂ ਨੇਗੀਆਂ।
ਹਰਪ੍ਰੀਤ ਦਾ ਤਾਂ ਮੈਂ ਕਾਹਨੂੰ ਗੁੱਸਾ ਕਰਦੀ ਆ ਬਾਈ, ਉਹ ਤਾਂ ਹੈ ਹੀ ਇਹੇ ਜੀ ਆ।
ਹਾਂ ਚੰਗਾ, ਕੋਈ ਨਹੀਂ ਭੈਣੇ, ਮਾੜਾ ਜਿਹਾ ਮੈਂ ਕੰਮ ਜਾਇਆ, ਮੈਂ ਆਉਣਾ ਘਰੇ।
ਚੱਲ ਚੰਗਾ ਬਾਈ ਜਾਇਆ, ਮੈਂ ਵੀ ਜਾਨੀ ਆ। ਤੇ ਬਾਈ ਤਾਂ ਵਿਚਾਰਾ ਜਮੀ ਭੋਲਾ, ਇਹਨੂੰ ਤਾਂ ਜਿਵੇਂ ਕਹਦੇ ਉਵੇਂ ਗੱਲ ਸੁਣਨ ਲੱਗ ਜਾਂਦਾ ਇਹ ਤਾਂ ਅਗਲੇ ਦੀ। ਲੈ ਬੇਬੇ ਵਿਚਾਰੀ ਉਹ ਬੈਠੀ ਆ, ਸਾਰੀ ਦਿਹਾੜੀ ਇੱਥੇ ਹੀ ਬੈਠੀ ਰਹਿੰਦੀ ਆ, ਡਿੱਕੀ ਜਾਂਦੀ ਹੋਣੀ ਆ ਮੈਨੂੰ।
ਆ ਗਈ ਰਾਜਵੀਰ ਤਾਂ।
ਕਿਵੇਂ ਆ ਬੇਬੇ?
ਠੀਕ ਹੈ ਪੁੱਤ, ਤੂੰ ਠੀਕ ਹੈ?
ਹਾਂ ਠੀਕ ਆ, ਵਧੀਆ। ਇੱਥੇ ਗਰਮੀ 'ਚ ਕਿਵੇਂ ਬੈਠੀ ਆ ਤੂੰ?
ਹੋਰ ਜਵਾਕ ਕਿਵੇਂ? ਇੱਥੇ ਹੀ ਬਹਿ ਗਈ ਸੀ ਆ ਤੇਰੀ ਭਰਜਾਈ ਨੇ ਮੈਂ ਤਾਂ ਸਿਰ ਦੁਖਣ ਲਾਤਾ ਇੰਨਾ।
ਬੇਬੇ ਮੈਨੂੰ ਸੋਹਣੀ ਆਂਦਾ ਸੀ ਸਾਰਾ।
ਹਾਂ, ਇੰਨਾ ਬੋਲਦੀ ਆ।
ਉਹ ਬਾਈ ਕਿੱਧਰ ਵਗ ਗਿਆ? ਮੈਨੂੰ ਰਾਹ 'ਚ ਟੱਕਰਿਆ ਸੀਗਾ,
ਇੱਥੇ ਕਿਤੇ ਕੰਮ ਗਿਆ ਹੋਊ ਕੋਈ।
ਪੰਜ ਮਿੰਟ ਖੜਾ ਰਿਹਾ, ਤਾਂ ਗੱਲਾਂ ਕਰੀ ਗਿਆ ਮੇਰੇ ਨਾਲ।
ਚੱਲ ਚੰਗਾ ਹੋਗਾ, ਟੱਕਰ ਗਿਆ ਤੈਨੂੰ।
ਹੋਰ ਕਹਿੰਦਾ ਤੂੰ ਚੱਲ ਭੈਣੇ ਮੈਂ ਆਉਣਾ ਠਹਿਰ ਕੇ।
ਰੱਖੜੀ ਨੀ ਬੰਨਣਾ ਆਉਂਦੀ ਤੇਰੀ ਧੀ, ਤੇਰੀ ਧੀ ਰੱਖੜੀ ਨੀ ਬੰਨਣਾ ਆਉਂਦੀ, ਚਾਂਦੀ ਦੀ ਲਿਆਵੇ। ਉਹਨਾਂ ਤਾਂ ਰੋਟੀ ਨੀ ਪੱਕਦੀ, ਉਹ ਕਿੱਥੋਂ ਲਿਆ ਦੂਗੀ?
ਨਾ ਬੇਬੇ ਇਹ ਜੀ ਕਾਹਤੋਂ ਆ?
ਵੀ ਤੇਰੇ ਕੀ ਖਾਣਾ ਆਉਂਦੀ ਐ? ਪੱਕਦੀ ਐ ਭਾਵੇਂ ਨਾ ਪੱਕਦੀ ਐ, ਤੇ ਘਰੇ ਹੀ ਖਾਂਦੀ ਐ।
ਮੈਂ ਤਾਂ ਇਹਨਾਂ ਤੋਂ ਕਦੇ ਕੋਈ ਚੀਜ਼ ਹੀ ਨਹੀਂ ਮੰਗੀ। ਉਹ ਰੱਖੜੀ ਵੇਲੇ ਜ਼ਰੂਰ ਮੈਨੂੰ ਕੋਈ ਹਜ਼ਾਰ ਦੋ ਹਜ਼ਾਰ ਰੁਪਇਆ ਦੇ ਦਿੰਦੇ ਆ, ਉਹ ਵੀ ਮੈਂ ਤਾਂ ਲੈ ਕੇ ਨਹੀਂ ਆਂਦੀ, ਧੱਕੇ ਨਾਲ ਬਾਈ ਦੇ ਦਿੰਦਾ।
ਹਾਂ ਹਾਂ, ਅੱਜ ਲੈ ਕੇ ਨਾ ਜਾਈ।
ਉਹ ਬਾਈ ਧੱਕੇ ਨਾਲ ਪੈਸੇ ਫੜਾਉਣ ਲੱਗ ਜਾਂਦਾ।
ਨਾ ਬਾਈ ਦਾ ਵੀ ਨਾ ਨਹੀਂ ਕਰੇ ਬਾਈ, ਮੈਂ ਤਾਂ ਤੇਰੇ ਰੱਖੜੀ ਬੰਨ ਗਈ, ਨਾ ਮੈਨੂੰ ਦੋ ਹਜ਼ਾਰ ਦੀ ਲੋੜ ਹੈ ਨਾ ਚਾਰ ਦੀ।
ਜੇ ਮੈਨੂੰ ਬਾਈ ਨੇ ਪੈਸੇ ਦੇ ਵੀ ਦਿੱਤੇ, ਮੈਂ ਤਾਂ ਮੋੜ ਕੇ ਹਰਪ੍ਰੀਤ ਨੂੰ ਫੜਾਉਂਗੀ ਵੀ ਆਹ ਚੱਕ ਭੈਣੇ, ਵੀ ਮੂੰਹ ਬੰਦ ਰੱਖਿਆ ਕਰ ਆਪਦਾ।
ਹਾਂ, ਉਸੇ ਪੈਰਾਂ 'ਚ ਮਾਰੀ ਚਲਾ ਕੇ ਕਹਦੇ ਚੱਕ। ਹਾਂ, ਐਵੇਂ ਬਾਈ ਕਹਦੇ ਗਰੀਬਣੀ ਵੀ ਹੈ ਨਹੀਂ ਕਦੇ।
ਲੈ ਬੇਬੇ ਜੇ ਕੋਈ ਮੇਰੀ ਗੱਲ ਸੁਣ, ਜੇ ਕੋਈ ਮਾੜਾ ਮੋਟਾ ਘਰੋਂ ਡਾਊਨ ਆ, ਇਹ ਤਾਂ ਐ ਸਮਝਦੀ ਆ ਵੀ ਉਹ ਤਾਂ ਊਂ ਮੰਗ ਕੇ ਖਾਂਦੇ ਆ।
ਹਾਂ ਹਾਂ, ਆਏਂ ਇਹਦੇ ਨਾ ਇਹਦੇ ਮਨ 'ਚ ਤਾਂ ਇਹੀ ਗੱਲਾਂ ਐ, ਮਿਹਣੇ ਦੇਣ ਦੀਆਂ।
ਚਲ ਆਇਆ ਬੇਬੇ, ਤੰਗੀ ਤਾਂ ਆਉਂਦੀ ਰਹਿੰਦੀ ਆ, ਕਦੇ ਬੰਦਾ ਬਾਲਿਆਂ ਚ ਕਦੇ ਥੋੜਿਆਂ ਚ,
ਗਰੀਬੀ ਤਾਂ ਹਰੇਕ ਤੇ ਆਉਂਦੀ ਐ, ਕਿਸੇ ਦੇ ਤਾਂ ਪਹਿਲਾਂ ਆ ਜਾਂਦੀ ਹੈ, ਕਿਸੇ ਤੇ ਮਗਰੋਂ ਆਉਂਦੀ ਹੈ।
ਹਰੇਕ ਤੇ ਆਉਂਦੀ ਆ।
ਇਹਦਾ ਘਰ ਦੇ ਪਰਛਾਵੇਂ ਹੁੰਦੇ ਆ।
ਆਹੋ ਇਹਨੂੰ ਤਾਂ ਆਏਂ ਆ ਵੀ ਮੈਂ ਤਾਂ ਅਮੀਰ ਹੀ ਜੰਮੀ ਆ ਤੇ ਅਮੀਰ ਹੀ ਮਰ ਜੂੰਗੀ। ਇਹ ਤਾਂ ਹੀ ਨਹੀਂ ਪਤਾ ਬੇਬੇ ਟਾਈਮ ਦਾ ਕਦੋਂ ਕੀਤੇ ਆ ਜੇ।
ਹਾਂ, ਐ ਇਹਨੂੰ ਇਹਦਾ ਮਹਾਰਾਜ ਤਾਂ ਰਾਜੇ ਤੋਂ ਭੀਖ ਮੰਗਾਉਂਦਾ।
ਨਾ ਹੁਣ ਗਈ ਕਿੱਧਰ ਹੈਗੀ?
ਇੱਥੇ ਹੀ ਫਿਰਦੀ ਹੋਊਗੀ ਕਿਤੇ।
ਆਹੋ ਸੁੰਦਕਾ ਲੈਂਦੀ ਲੋਕਾਂ ਦੇ ਘਰਾਂ 'ਚ।
ਹਾਂ,
ਬੇਬੇ ਤੂੰ ਹੀ ਬਾਹਲੀ ਚਮਲਾ ਲਈ, ਊਂ ਹੀ ਸਰਜੇ ਚੜਾ ਲਈ ਤੂੰ ਤਾਂ।
ਇਹ ਹੈ ਫਿਰ ਹੁਣ ਮੈਂ ਕੀ ਕਰਾਂ, ਕਿੱਧਰ ਜਾਵਾਂ? ਮੁੰਡਾ ਨਰਮ ਹੈ,
ਤੂੰ ਵੀ ਨਰਮ ਆ, ਇੰਨਾ ਨਰਮਪਣਾ ਵੀ ਨਹੀਂ ਲੋਟ ਆਉਂਦਾ।
ਨਰਮ ਪਣੇ ਜੀ ਬਸ ਇਹ ਬੋਲੀਆਂ ਨੇ ਚਬਰ ਚਬਰ।
ਤੇ ਹੋਰ ਲੈ ਕੋਈ ਗੱਲ ਹੈਗੀ? ਉਹ ਤੇ ਫਾੜ ਫਾੜ ਬੋਲੀ ਗਈ ਫੋਨ ਤੇ, ਉਵੇਂ ਸੁਣੀ ਗਿਆ। ਇੰਨਾ ਸ਼ੁਕਰ ਬਾਬਾ ਮੇਰੀ
ਜੇ ਕੋਈ ਹਾਂ ਆਂਢਣ ਗੁਆਂਢਣ ਹੁੰਦੀ ਬੈਠੀ ਜਾਂ ਬੁੜੀ ਹੁੰਦੀ, ਹਾਂ, ਅਗਲੀ ਕਹਿੰਦੇ ਭਰਜਾਈ ਇਹ ਜੀ ਹੈ, ਇੰਨੇ ਮਿਹਣੇ ਦਿੰਦੀ ਹੈ ਤੈਨੂੰ।
ਮੇਰੀ ਸੱਸ ਵਰਗੀ ਨਹੀਂ ਸੀ ਕੋਲੇ। ਹਾਂ ਵੀ ਇੰਨੀ ਕੁ ਇੱਜ਼ਤ ਆ ਕੁੜੇ ਤੇਰੀ, ਸਹੁਰਿਆਂ 'ਚ ਵੀ ਇੱਜ਼ਤ ਘਟ ਜਾਂਦੀ ਹੈ ਬੇਬੇ ਬੰਦੇ ਦੀ ਫਿਰ।
ਘੱਟ ਹੀ ਪਈ ਹੈ ਫਿਰ ਐ ਸਲੋਟ ਤਾਂ ਜਿਵੇਂ ਇਹ ਬੋਲਦੀ ਆ। ਇਹਨੂੰ ਤਾਂ ਮੈਂ ਕਦੇ ਐ ਨਹੀਂ ਕਹਿੰਦੀ ਵੀ ਤੂੰ ਰਾਜਵੀਰ ਕੋਲੇ ਮਿਲਣ ਵਗ ਜਾ।
ਤੇ ਕਿੰਨਾ ਕੁ ਅਸੀਂ ਕਿੰਨਾ ਕੁ ਸਾਦੇ ਆ ਬੇਬੇ, ਸਾਨੂੰ ਪਤਾ ਹੀ ਇਹਦਾ, ਤਾਂ ਹੀ ਤਾਂ ਸਾਦੇ ਨਹੀਂ ਵੀ ਨਗੋਚਾਂ ਹੀ ਕਰੂਗੀ।
ਹਾਂ, ਇਹ ਤਾਂ ਸੱਦੇ ਹੀ ਨਾ, ਇਹ ਤਾਂ ਨਗੋਚੇ ਹੀ ਕਰੂਗੀ। ਉੱਥੇ ਆ ਕੇ ਆਖੂਗੀ ਉਹਨਾਂ ਦੇ ਚੁੱਲ੍ਹਾ ਨਹੀਂ ਚੱਜਦਾ, ਉਹਨਾਂ ਦੇ ਦਾਲ ਨਹੀਂ ਚੱਜਦੀ ਸੀ, ਇਹੋ ਜਿਹਾ ਕੁਛ ਕਰਦੀ ਹੈ।
ਹਾਂ ਲੈ ਜਿਹੇ ਜਿਹਾ ਬੇਬੇ ਘਰੇ ਬਣਦਾ ਹੁੰਦਾ ਉਹ ਜਿਹਾ ਇਹਨਾਂ ਨੂੰ ਖਵਾ ਦਿੰਨੇ ਆ, ਨਾਲੇ ਵਧੀਆ ਦਾਲ ਸਬਜ਼ੀ ਲਿਆਉਣੇ ਜਦੋਂ ਇਹ ਜਾਂਦੇ ਨੇ, ਫੇਰ ਵੀ ਬੰਦੇ ਨੂੰ ਢੰਗ ਕਰੀ ਜਾਣੇ ਹਨਾ।
ਹਾਂ ਹਾਂ, ਚੱਲ ਤੂੰ ਫਿਰ ਹੁਣ ਉਹ ਕਰ, ਮੈਂ ਤੈਨੂੰ ਲਿਆ ਕੇ ਦੇਵਾਂ ਠੰਡਾ ਠੰਡਾ ਕੇ ਚਾਹ ਪੀਵੇਂਗੀ?
ਚਾਹ ਤਾਂ ਬਸ ਬੇਬੇ ਮੈਂ ਪੀ ਕੇ ਹੁਣੀ ਚੜੀ ਸੀਗੀ।
ਅੱਛਾ ਚੰਗਾ, ਮੈਂ ਤਾਂ ਠੰਡੇ ਦੀ ਬੋਤਲ ਲਿਆ ਕੇ ਦਿੰਨੀ ਆ, ਉਹਦੇ ਬਹਾਨੇ ਜਾਨੀ ਆ ਫੜ ਕੇ ਲਿਆਉਣੀ ਰੱਖੜੀ।
ਤੇ ਜੇ ਹਰਪ੍ਰੀਤ ਪੁੱਛਣ ਲੱਗੀ ਫਿਰ ਆਏਂ ਕਹਦਾ
ਤੂੰ ਨਾ ਕਹਦੀ ਬੇਬੇ ਤਾਂ ਠੰਡਾ ਲੈਣ ਗਈ ਆ।
ਤੇ ਆਹੋ ਆ ਬੇਬੇ ਬਰਫੀ ਦਾ ਡੱਬਾ ਵੀ ਲੈ ਆਂਦਾ ਮੈਂ,
ਆਹ ਚੰਗਾ, ਉਹ ਤਾਂ ਉੱਥੇ ਰੱਖ ਦੀ ਰਸੋਈ 'ਚ, ਫਰਿੱਜ 'ਚ ਧਰ ਦੇ, ਤੇ ਮੈਂ ਹੁਣ ਲੈ ਕੇ ਮੁੜ ਆਉਣੀ, ਉਦੋਂ ਨੇ ਗਰਲਾਲ ਆ ਜਾਊਗਾ।
ਫਰਿੱਜ ਫਰਿੱਜ 'ਚ ਧਰ ਦਿੰਨੀ ਆ। ਚੱਲ ਬੇਬੇ ਮਾੜਾ ਕਾਲ ਨਾਲ ਆਈ।
ਹੁਣ ਆ ਜਾਣੀ ਆ ਮੈਂ ਤਾਂ, ਜੇ ਠੰਡਾ ਲੈ ਕੇ ਆਉਂਗੀ ਗਰਲਾਲ ਆਊਗਾ ਫੇਰ ਹੀ ਬੰਨੇਗੀ, ਤੇ ਗਰਲਾਲ ਆਊ ਘਰੇ, ਉਹਦਾ ਤਾਂ ਐ ਨਹੀਂ ਪਤਾ ਹੁਣ ਛੇ ਸੱਤ ਸੱਤ ਵਜੇ ਆਵੇ।
ਚੰਗਾ ਚੱਲ ਚੰਗਾ ਬੇਬੇ, ਚੰਗਾ ਚੰਗਾ।
ਚੰਗਾ, ਮੈਂ ਹੁਣ ਆ ਜਾਣੀ ਆ।
ਲੈ ਬੇਬੇ ਵਿਚਾਰੀ ਕੀ ਕੀ ਕੁਛ ਕਰਦੀ ਫਿਰਦੀ ਏ ਬੁੱਢੇ ਵੇਲੇ, ਜਿਹੜੇ ਦੋ ਰੁਪਈਏ ਵਿਚਾਰੀ ਉਹ ਮੇਰੇ ਤੇ ਲਾ ਦਿੰਦੀ ਐ। ਚੱਲ ਕੋਈ ਨਾ, ਇਹਨਾਂ ਨੂੰ ਦੇ ਜੂੰਗੀ, ਮੈਂ ਕਿਹੜਾ ਨਾਲ ਲੈ ਕੇ ਜਾਣੀ ਆ।
ਲੈ ਜਾਵਾਂ ਦੇਖਾਂ ਕੋਈ ਸਬਜੀ ਸੁਬਜੀ ਬਣਾਵਾਂ। ਬੇਬੇ ਨੇ ਤਾਂ ਕੋਈ ਐਂ ਵੀ ਨਹੀਂ ਕੋਈ ਦਾਲ ਸਬਜੀ ਵਾਲੇ ਨੰਗੀ ਜਾਂਦੇ, ਕੋਈ ਦਾਲ ਸਬਜੀ ਲੈ ਲਾਂ, ਬਸ ਕੱਲਾ ਧੀ ਦਾ ਹੋ ਜਾਂਦਾ, ਧੀ ਨੂੰ ਲਾ ਲਾਂਦੀ ਆ ਫੋਨ, ਕਰ ਲਾਂਦੀ ਆ ਗੱਲਾਂ। ਵਾਹਿਗੁਰੂ, ਅੱਜ ਤਾਂ ਰੱਬ ਮੀਂਹ ਪਾਊਗਾ, ਮਸਾਂ ਸੁੱਕ ਸਰਾਇ ਹੋਈ ਸੀ, ਕਈ ਦਿਨ ਹੋ ਗਏ ਮੀਂਹ ਪਾਈ ਜਾਂਦੇ ਨੂੰ। ਨਣਦ ਬੀਬੀ ਆ ਰਹੀ ਏ।
ਸਤਿ ਸ੍ਰੀ ਅਕਾਲ ਭਾਬੀ।
ਹੋਰ ਸੁਣਾ ਕੀ ਹਾਲ ਚਾਲ ਹੈ?
ਠੀਕ ਆ ਵਧੀਆ।
ਸਤਿ ਸ੍ਰੀ ਅਕਾਲ। ਆ ਡੱਬਾ ਜਿਹਾ ਕਿਵੇਂ ਐ ਕੱਲੀ ਚੱਕੀ ਫਿਰਦੀ ਐ?
ਹਾਂ ਬਰਫੀ ਦਾ ਡੱਬਾ ਲਿਆਈ ਸੀ ਮੈਂ ਕਿਹਾ ਅੱਧੀ ਰਾਤ ਕਿਤੋਂ ਮਿਲਣਾ ਨਹੀਂ।
ਅੱਛਾ ਬਰਫੀ ਐ, ਚੱਲ ਸ਼ੁਕਰ ਐ ਤੂੰ ਵੀ ਬਰਫੀ ਲੈ ਆਈ, ਨਹੀਂ ਤੂੰ ਤਾਂ ਲੱਡੂ ਲੈ ਆਉਣੀ ਹੁੰਦੀ ਆਈ ਵਾਰ।
ਹਾਂ ਚੱਲ ਕੋਈ ਨੀ ਭਾਬੀ, ਐਤਕੀ ਬਰਫੀ ਲਈ, ਗਾਂ ਨੂੰ ਗੁਲਾਬ ਜਾਮਣਾ ਲਿਆਉਂਗੀ।
ਚੱਲ ਕੋਈ ਨਹੀਂ ਭਾਈ, ਲੈ ਆਈ ਗੁਲਾਬ ਜਾਮਣ ਵਾਲੀ।
ਕਦੇ ਲੱਡੂ ਵੀ ਲਿਆਉਣੇ ਪੈ ਜਾਂਦੇ ਆ, ਮਜਬੂਰੀ ਹੁੰਦੀ ਆ ਬੰਦੇ ਦੀ, ਜੀ ਨਹੀਂ ਕਰਦਾ ਹੁੰਦਾ ਕਿਸੇ ਦਾ ਲਿਆਉਣ ਨੂੰ।
ਹਾਂ ਚੱਲ ਆਏ ਆ, ਉਹੀ ਗੱਲ, ਭਰਾਵਾਂ ਨੇ ਤਾਂ ਰੋਜ਼ ਹੀ ਦੇਣਾ ਹੁੰਦਾ, ਭੈਣਾਂ ਤਾਂ ਰੱਖੜੀ ਤੇ ਲੈ ਕੇ ਆਉਂਦੀਆਂ ਹੁੰਦੀਆਂ, ਹੋਰ ਭੈਣਾਂ ਕਦੋਂ ਲੈ ਕੇ ਆਉਂਦੀਆਂ ਹੈਂ?
ਆਹੋ ਚੱਲ ਕੋਈ ਨੀ, ਸਮਝ ਗਈ ਮੈਂ ਤੇਰੀ ਗੱਲ।
ਭਾਈਆਂ ਨੇ ਉਹੀ ਗੱਲ ਸਾਰਾ ਸਾਲ ਭਰ ਦੇਣਾ ਹੁੰਦਾ, ਕਦੇ ਦੀਵਾਲੀ ਆ ਗਈ, ਕਿਤੇ ਦੁਸਹਿਰਾ ਆ ਗਿਆ, ਕਦੇ ਲੋਹੜੀ ਆ ਗਈ, ਕਦੇ ਕੁਛ ਕਦੇ ਕੁਛ।
ਹੂੰ
ਭਾਈ ਤਾਂ ਉਵੇਂ ਨੀ ਖਾਲੀ ਹੱਥ ਜਾਂਦਾ ਭੈਣ ਕੋਲੇ।
ਐਂ ਕਰਿਆ ਕਰ ਭਾਬੀ, ਗੁੱਸੇ ਵਾਲੀ ਗੱਲ ਨਹੀਂ, ਲਿਖ ਲਿਆ ਕਰ ਕਾਪੀ ਤੇ ਵੀ ਕੀ ਕੁਛ ਦੇਤਾ।
ਅੱਛਾ ਮਾਂ ਵਾਂਗੂ ਸੁਣਾਈਆਂ ਕਰਦੀਆਂ ਆ, ਮਿਹਣੇ ਤਾਂ ਤੁਸੀਂ ਮਾਮਾ ਧੀਆਂ ਉਹਦੀ ਦੇਣ ਲੱਗ ਜਾਣਗੇ ਮੈਨੂੰ, ਆ ਕੇ ਤੂੰ ਮੰਗਰੋਂ ਬੈਠੀ ਐ।
ਆਹੋ ਨਾ ਤੂੰ ਗੱਲਾਂ ਹੀ ਇਹੋ ਜਿਹੀਆਂ ਕਰਦੀ ਐ,
ਉਹ ਫਿਰ ਗੱਲਾਂ ਤਾਂ ਹੁਣ ਫਿਰ ਗੱਲਾਂ ਕਰਾਂ ਨਾ ਤਾਂ ਹੋਰ ਕਿਹਦੇ ਨਾਲ ਕਰਾਂ, ਜੇ ਮੈਂ ਬੇਬੇ ਨੂੰ ਕਹਿੰਦੀ ਆ।
ਕੋਈ ਹੋਰ ਵੀ ਖੈਰ ਸੁੱਖ ਪੁੱਛ ਲਿਆ ਕਰ।
ਖੈਰ ਸੁੱਖ ਤਾਂ ਮੈਂ ਚੱਲ ਤੈਨੂੰ ਪੁੱਛ ਲਾਨੀ ਆ, ਹੋਰ ਸੁਣਾ ਕੇ ਮੈਂ ਖੈਰ ਸੁੱਖ ਠੀਕ ਠਾਕ ਆ? ਵਧੀਆ
ਆਹੋ ਠੀਕ ਆ, ਵਧੀਆ ਵਧੀਆ, ਪਤਾ ਲੈ ਲਿਆ ਮੇਰਾ ਹੁਣ ਸਾਰੀ। ਤੇ ਬਾਈ ਹੋਰੀ ਦੱਸ ਸਾਰੇ ਠੀਕ ਆ? ਵਧੀਆ
ਠੀਕ ਹੀ ਹੈ ਬਾਈ ਤੇਰਾ? ਤੇਰਾ ਬਾਈ ਤਾਂ ਘਰੇ ਨਹੀਂ ਹੈਗਾ।
ਮਿਲ ਗਿਆ ਸੀ ਮੈਨੂੰ ਰਾਹ 'ਚ।
ਅੱਛਾ ਬਾਈ ਵੀ ਰਾਹ 'ਚ ਹੀ ਮਿਲ ਗਿਆ। ਤੇ ਬੇਬੇ ਕਿੱਧਰ ਗਈ?
ਹਾਂ ਮਿਲ ਗਿਆ ਸੀ, ਪਤਾ ਨੀ ਬਾਈ ਦਾ ਇੱਧਰ ਟੱਪ ਗਿਆ।
ਬੇਬੇ ਨੀ ਬੇਬੇ ਕਿੱਧਰ ਗਈ?
ਹੈ ਹੀ ਨੀ ਬੇਬੇ ਤਾਂ, ਬੇਬੇ ਠੰਡਾ ਲੈਣ ਗਈ ਦੁਕਾਨ ਤੇ।
ਅੱਛਾ ਮਿਲ ਗਈ ਤੈਨੂੰ।
ਤੇ ਬੇਬੇ ਨੇ ਮੈਨੂੰ ਅੱਧਾ ਘੰਟਾ ਹੋ ਗਿਆ ਇੱਥੇ ਬੈਠੀ ਨੂੰ ਗੱਲਾਂ ਕਰੀ ਜਾਂਦੀ ਨੂੰ ਬੇਬੇ ਕੋਲੇ।
ਨਾ ਫਿਰ ਬੇਬੇ ਮੈਨੂੰ ਬੋਲ ਨਹੀਂ ਮਾਰ ਸਕਦੀ ਸੀ, ਮੈਂ ਮੱਝਾਂ ਨੂੰ ਹਰਾ ਪਾਈ ਜਾਂਦੀ ਸੀ।
ਜਦੋਂ ਤੂੰ ਫੋਨ ਕਰਤਾ ਵੀ ਰੱਖੜੀ ਬੰਨਣ ਆ ਜਾ, ਤੈਨੂੰ ਪਤਾ ਵੀ ਲੱਗ ਗਿਆ ਵੀ ਕੁੜੀ ਆਊਗੀ, ਤੂੰ ਤਾਂ ਊਂ ਹੀ ਟਲਦੀ ਫਿਰਦੀ ਐ ਇੱਧਰ।
ਹੁਣ ਮੈਨੂੰ ਕਿਹੜਾ ਇਹ ਪਤਾ ਸੀ ਵੀ ਜਦੋਂ ਫੋਨ ਕਰਤਾ ਤੂੰ ਉਹਦੀ ਆ ਜਾਏਂਗੀ, ਤਿਆਰੀ ਬੈਠੀ ਹੋਏਂਗੀ।
ਚੱਲ ਕੋਈ ਨੀ, ਫੇਰ ਕੀ ਲੋੜਾ ਆ ਗਿਆ, ਫੇਰ ਕੀ ਗੱਲ ਹੋ ਗਈ, ਪਾਣੀ ਦੀ ਘੁੱਟ ਸੀ ਮੈਂ ਆਪ ਚੱਕ ਕੇ ਪੀ ਲਈ।
ਲੈ ਫਿਰ ਪਾਣੀ ਤਾਂ ਹੁਣ ਪੀਣੀ ਹੈ, ਜਦੋਂ ਅੱਧਾ ਘੰਟਾ ਮਾਂ ਨਾਲ ਗੱਲਾਂ ਕਰੀਆਂ, ਤੇਰੀ ਮਾਂ ਨੇ ਪਾਣੀ ਨਹੀਂ ਪਿਆ ਤੈਨੂੰ।
ਤੇ ਫੇਰ ਕੀ ਹੋ ਗਿਆ, ਮੇਰੇ ਹੀ ਘਰ ਆਏ, ਕਿਹੜਾ ਬਗਾਨਾ ਵੀ ਮੈਨੂੰ ਕੋਈ ਲਿਆ ਕੇ ਫੜਾਊਗਾ, ਆਪ ਚੱਕ ਕੇ ਪੀ ਲਿਆ ਮੈਂ।
ਤੇ ਬੇਬੇ ਗਈ ਕਿੱਧਰ ਹੈ ਹੁਣ?
ਬੇਬੇ ਠੰਡਾ ਲੈਣ ਗਈ ਐ, ਕਹਿੰਦੀ ਆ ਗਈ ਮੈਂ।
ਠੰਡਾ ਠੰਡਾ ਲੈਣ ਗਈ ਹੈ।
ਹਾਂ।
ਤੇ ਰੱਖੜੀ ਕਿੱਥੇ ਹੈ?
ਉਹ ਰੱਖੜੀ ਬੇਬੇ ਦੇਖੀ ਜਾਂਦੀ ਸੀਗੀ ਤੇ ਉਹਨੇ ਫੜ ਕੇ ਆਪਦੇ ਗੀਜੇ ਚ ਪਾ ਲਈ, ਉਹ ਮੈਂ ਫੜਨੀ ਭੁੱਲ ਗਈ। ਕਹਿੰਦੀ ਐਵੇਂ ਡੇਗ ਡੂਗ ਨਾ ਦੇਈਂ ਕਿਤੇ।
ਮੇਰੇ ਕੋਲੇ ਚਲਾਕੀਆਂ ਜਿਹੀਆਂ ਨਾ ਖੇਡਿਆ ਕਰੋ, ਮੈਂ ਤੈਨੂੰ ਦੱਸਾਂ।
ਹਾਂ।
ਬੇਬੇ ਸਿੱਧੀ ਸਿੱਧੀ ਮੱਤ ਨਾਲ ਮੈਨੂੰ ਦੱਸ ਦੇ ਬੇਬੇ ਗਈ ਕਿੱਧਰ ਹੈ।
ਲੈ ਮੈਂ ਤੈਨੂੰ ਦੱਸ ਤਾਂ ਦਿੱਤਾ ਵੀ ਬੇਬੇ ਠੰਡਾ ਲੈਣ ਗਈ ਐ।
ਨਾ ਫਿਰ ਬੇਬੇ ਨੂੰ ਕੀ ਲੋੜ ਸੀ ਗੀਜੇ 'ਚ ਰੱਖੜੀ ਪਾਉਣ ਦੀ? ਰੱਖੜੀ ਤੂੰ ਘਰੇ ਰੱਖਦੀ, ਮੈਨੂੰ ਦਿਖਾਉਂਦੀ।
ਆਹੋ, ਜੇ ਤੈਨੂੰ ਫੜਾ ਦਿੰਦੇ ਫੇਰ ਤਾਂ ਸਹੀ ਸੀ, ਚਲ ਬੇਬੇ ਨੇ ਗੀਜੇ ਚ ਪਾ ਲਈ।
ਹਾਂ ਫਿਰ ਮੈਨੂੰ ਤਾਂ ਫੇਰ ਹੀ ਯਕੀਨ ਆਉਂਦਾ ਜੇ ਮੇਰੇ ਹੱਥ 'ਚ ਫੜਾਉਂਦੀ ਲਿਆ ਕੇ।
ਨਾ ਲੈ ਕੇ ਤਾਂ ਬੇਬੇ ਘਰੇ ਹੀ ਆਊਗੀ, ਬੇਬੇ ਕਿਹੜਾ ਸਿੱਟ ਕੇ ਆਊਗੀ ਉੱਥੇ।
ਛਿੱਟਣ ਦਾ ਤਾਂ ਮੈਨੂੰ ਪਤਾ ਹੀ ਹੈ ਬੇਬੇ ਦਾ, ਰੱਖੜੀਆਂ ਦਾ ਮੈਨੂੰ ਪਤਾ ਹੀ ਹੈ, ਤੁਹਾਡੀ ਮਾਵਾਂ ਧੀਆਂ ਦੀ ਇੱਕ ਗੱਲ ਹੈ।
ਜਦੋਂ ਫਿਰ ਭਾਬੀ ਤੈਨੂੰ ਪਤਾ ਹੀ ਹੈ, ਫਿਰ ਤੂੰ ਬਾਹਲੇ ਸਵਾਦ ਨਾ ਲਿਆ ਕਰ ਗੱਲਾਂ ਦੇ।
ਲੈ ਸਵਾਦ ਨਾ ਲਿਆ ਕਰ। ਦੱਸ ਜੇ ਚਾਹ ਦੀ ਘੁੱਟ ਪੀਏਂਗੀ ਤਾਂ ਬਣਾ ਲਾਨੀ ਆ।
ਆਹੋ ਬਣਾ ਲਾ, ਕਰ ਲਾ, ਪੀ ਲਾਂਗੇ ਘੁੱਟ ਚਾਹ ਦੀ।
ਬਣਾ ਲਾਨੀ ਆ। ਕੋਈ ਨਹੀਂ, ਬੰਨ੍ਹਦੀ ਰੱਖੜੀ ਭਰਾ ਦੇ ਆਏ ਦੇ, ਪਤੀ ਹੈ ਤੇਰਾ ਮੈਨੂੰ।
ਐਂ ਕਰਦੀ ਆ ਦੇਖ ਲੈ, ਨਾਲੇ ਸਾਰੀਆਂ ਗੱਲਾਂ ਦਾ ਪਤਾ ਫਿਰ ਵੀ ਜਾਣ ਜਾਣ ਅੰਤਰੇ ਲੈਂਦੀ ਐ, ਬੇਇੱਜ਼ਤੀ ਕਰਦੀ ਐ। ਚੱਲ ਕੋਈ ਨਾ ਕਰ ਲੈਣ ਦੇ, ਇਹਦੀ ਬੇਇੱਜ਼ਤੀ ਦੇਖੀ ਐ, ਇਹ ਤਾਂ ਐਵੇਂ ਜੀਭ ਮਾਰੀ ਜਾਂਦੀ ਐ, ਊਂ ਭਕਾਈ ਮਾਰੀ ਜਾਂਦੀ ਰਹਿੰਦੀ ਐ ਸਾਰਾ ਦਿਨ। ਅੰਦਰ ਲੈ ਕੇ ਆ ਜੀ ਚਾਹ।
ਚਾਹ ਤਾਂ ਹੁਣ ਅੰਦਰ ਹੀ ਲਿਆਉਂਗੀ, ਹੁਣ ਹੋਰ ਕੀ ਬਾਹਰ ਪਿਆਉਂਗੀ ਚਾਹ? ਪਤੀ ਹੈ ਮੈਨੂੰ ਤੁਹਾਡਾ ਮਾਵਾਂ ਧੀਆਂ ਦਾ। ਉਹ ਕਿ ਰੱਖੜੀ ਤਾਂ ਮੇਰੀ ਮਾਂ ਨੇ ਪਾ ਲਈ ਗੀਜੇ 'ਚ ਫੜ ਕੇ, ਚਾਂਦੀ ਦੀ ਰੱਖੜੀ ਲਈ ਸੀ ਮੈਂ। ਮੈਨੂੰ ਸਭ ਪਤਾ ਹੈ ਵੀ ਬੇਬੇ ਗਈ ਕਿੱਥੇ ਹੈ। ਕੋਈ ਗੱਲ ਨਹੀਂ, ਬੇਬੇ ਦੁਕਾਨ ਤੇ ਜਾਊਗੀ, ਦੁਕਾਨ ਤੇ ਮੈਂ ਪਤਾ ਕਰੂੰ। ਮੈਂ ਭੇਜੂ ਚਾਚੀ ਨੂੰ ਵੀ ਚਾਚੀ ਦੁਕਾਨ ਤੇ ਜਾ ਕੇ ਪੁੱਛ ਕੇ ਆਈ ਵੀ ਮੇਰੀ ਬੇਬੇ ਰੱਖੜੀ ਲੈ ਕੇ ਗਈ ਹੈ। ਕੋਈ ਗੱਲ ਨਹੀਂ, ਤੁਹਾਡੀ ਪੈੜ ਤਾਂ ਮੈਂ ਕੱਢ ਕੇ ਛੱਡੂ, ਦੇਖਦੀ ਜਾਈਂ ਤੂੰ।